ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਇਸ ਵੇਲੇ ਜਿਹੜਾ ਹੀਰੋ ਬੇਕਰੀ ਤੋਂ ਪੱਖੋਵਾਲ ਰੋਡ ਤੇ ਨਹਿਰ ਤੇ ਚੜ੍ਹਦਾ ਅੰਡਰ ਬ੍ਰਿਜ ਔਰ ਲੋਹੇ ਦਾ ਸਕੈਫੋਲਡਿੰਗ ਇੱਥੇ ਖੜੀ ਆ। ਔਰ ਮੇਰਾ ਖਿਆਲ ਆ ਵੀ ਮੈਂ ਪਿਛਲੇ ਡੇਢ ਕੁ ਮਹੀਨੇ ਮਹੀਨੇ ਡੇਢ ਮਹੀਨੇ ਤੋਂ ਇਹਨੂੰ ਦੇਖ ਰਿਹਾ ਔਰ ਤੁਸੀਂ ਦੇਖੋ ਕਿੰਨੀ ਬੁਰੀ ਤਰ੍ਹਾਂ ਟੇਢੀ ਖੜੀ ਆ। ਔਰ ਕਾਰਪੋਰੇਸ਼ਨ ਮਹਿਕਮਾ ਜਾਂ ਓਮੈਕਸ ਫਲੈਟਾਂ ਦੀ ਸੁਸਾਇਟੀ ਇਹ ਇੰਤਜ਼ਾਰ ਕਰ ਰਹੀ ਆ ਕੋਈ ਹਾਦਸੇ ਦਾ। ਤੁਸੀਂ ਦੇਖੋ, ਐਡਵਰਟਾਈਜ਼ਮੈਂਟ ਕਰਨ ਵਾਸਤੇ ਓਮੈਕਸ ਫਲੈਟਾਂ ਦੀ ਐਡਵਰਟਾਈਜ਼ਮੈਂਟ ਕੀਤੀ ਆ ਕਾਰਪੋਰੇਸ਼ਨ। ਹੋ ਸਕਦਾ ਓਮੈਕਸ ਫਲੈਟਾਂ ਨਾਲ ਕੋਈ ਇਹਦਾ ਰੇਟ ਤੈਅ ਹੋਇਆ ਹੋਵੇ ਇਸ ਐਡ ਦਾ। ਆਪਾਂ ਅੰਡਰ ਬ੍ਰਿਜ ਦੇ ਕੋਲ ਖੜੇ ਹਾਂ ਔਰ ਆਹ ਤੁਸੀਂ ਦੇਖ ਸਕਦੇ ਹੋ, ਇਹ ਕਿਸੇ ਵੀ ਬੰਦੇ ਦੇ ਵੱਜ ਸਕਦਾ। ਸਕੈਫੋਲਡਿੰਗ ਖੜੀ ਕਿਸ ਤਰੀਕੇ ਨਾਲ ਹੈ ਔਰ ਡਿੱਗਣੀ ਹੈ ਇਹ। ਇਹ ਕਿਸੇ ਕਾਰ ਦਾ, ਕਿਸੇ ਟੂ ਵੀਲਰ ਵਾਲੇ ਦਾ, ਕਿਸੇ ਫੋਰ ਵੀਲਰ ਵਾਲੇ ਦਾ ਕੋਈ ਨੁਕਸਾਨ ਹੋ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਜਗ੍ਹਾ ਵੀ ਕਿੰਨੀ ਥੋੜੀ ਆ। ਔਰ ਮੈਂ ਅਕਸਰ ਦੇਖਦਾ ਸਰਕਾਰ ਜਿੰਨੇ ਵੀ ਕੰਮ ਕਰਦੀ ਆ, ਚਾਹੇ ਉਹ ਕਾਰਪੋਰੇਸ਼ਨ ਹੋਵੇ, ਚਾਹੇ ਬਿਜਲੀ ਬੋਰਡ ਹੋਵੇ, ਚਾਹੇ ਪੀਡਬਲਯੂਡੀ ਬੀ ਐਂਡ ਆਰ ਹੋਵੇ, ਇਹ ਕੰਮ ਉਦੋਂ ਕਰਦੇ ਆ ਦਿਨ ਦੇ ਵੇਲੇ। ਹੁਣ ਤੁਸੀਂ ਪੁੱਛੋਗੇ ਦਿਨ ਦੇ ਵੇਲੇ ਕੰਮ ਕਿਉਂ ਕਰਦੇ ਆ? ਦੋਸਤੋ, ਜੋ ਮੇਰੀ ਸਮਝ ਕੰਮ ਕਰਦੀ ਆ,
ਇੱਥੇ ਐਕਸੀਡੈਂਟ ਵੀ ਹੋਇਆ ਵਾ।
ਇਹ ਤਾਂ ਕਰਦੇ ਆ ਵੀ ਲੋਕਾਂ ਨੂੰ ਅਸੁਵਿਧਾ ਹੋਵੇ ਔਰ ਅਸੁਵਿਧਾ ਹੋਣ ਨਾਲ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋਊਗਾ ਕਿ ਕੋਈ ਕੰਮ ਕਰ ਰਿਹਾ। ਦੋਸਤੋ, ਇਹ ਜਗ੍ਹਾ ਕਿਸੇ ਦੇ ਐਕਸੀਡੈਂਟ ਦਾ ਕਾਰਨ ਬਣ ਚੁੱਕੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ, ਆ ਦੇਖੋ ਚਾਬੀ, ਆ ਚਾਬੀ ਆ ਕਿਸੇ ਟੂ ਵੀਲਰ ਦੀ ਔਰ ਆ ਹੈਲਮਟ ਟੁੱਟੇ, ਕੋਈ ਮੋਟਰਸਾਈਕਲ ਦਾ ਫਰੰਟ ਟੁੱਟਿਆ ਹੋਇਆ, ਮੋਟਰਸਾਈਕਲ ਦਾ ਕੋਈ ਫਰੰਟ ਦੇਖੋ ਦੂਰ ਤੱਕ ਟੁੱਟਿਆ ਹੋਇਆ, ਤੁਸੀਂ ਬਕਾਇਦਾ ਦੇਖ ਸਕਦੇ ਹੋ। ਇਹ ਸਾਡੀਆਂ ਸਰਕਾਰਾਂ ਪਬਲਿਕ ਨੂੰ ਸੁਵਿਧਾ ਦੇਣ ਦੇ ਨਾਮ ਤੇ, ਹਾਲਾਤ ਦੇਖੋ ਇਸ ਤਰੀਕੇ ਦੇ ਨਾਲ ਇਹ ਡਿੱਗੂਗਾ, ਕਿਸੇ ਦਾ ਨੁਕਸਾਨ ਹੋਊਗਾ ਔਰ ਫਿਰ ਉਹ ਬੰਦਾ ਹਸਪਤਾਲ ਜਾਊਗਾ। ਨਾ ਇਸ ਏਰੀਏ ਦਾ ਕਾਰਪੋਰੇਸ਼ਨ ਦਾ ਕੋਈ ਜੇਈ, ਨਾ ਕੋਈ ਐਸਡੀਓ, ਨਾ ਕੋਈ ਗਲਾਡਾ, ਨਾ ਕੋਈ ਪੁੱਡਾ, ਨਾ ਕੋਈ ਓਮੈਕਸ ਫਲੈਟ, ਕੋਈ ਵੀ ਬੰਦਾ ਇਹਦਾ ਜ਼ਿੰਮੇਵਾਰ ਨਹੀਂ ਬਣੂਗਾ। ਚਾਹੇ ਕਿਸੇ ਦਾ ਸਿਰ ਫਟ ਜੇ, ਚਾਹੇ ਕੋਈ ਲੱਤ ਟੁੱਟ ਜੇ, ਚਾਹੇ ਕੋਈ ਬੰਦਾ ਜਾਨ ਤੋਂ ਹੱਥ ਧੋ ਬੈਠੇ। ਦੋਸਤੋ, ਇਹ ਕਿੱਡੀ ਵੱਡੀ ਅਣਗਹਿਲੀ ਹੈ ਇਹ ਦੇਖੋ। ਔਰ ਇਹ ਦੇਖੋ ਕਿੰਨੀ ਦੇਰ ਦਾ ਲਾਇਆ ਹੋਇਆ, ਲੋਕੀ ਦੇਖੋ ਪਿੱਛੇ ਤੱਕ ਰੁਕੇ ਹੋਏ ਆ ਔਰ ਇੱਥੋਂ ਇੱਕ ਇੱਕ ਕਰਕੇ ਗੱਡੀ ਲੰਘ ਰਹੀ ਆ।
ਕੀ ਕਰ ਰਿਹਾ ਸਾਡਾ ਪ੍ਰਸ਼ਾਸਨ ਔਰ ਕੌਂਸਲਰ ਦਾਅਵੇਦਾਰ ਕਰ ਰਿਹਾ ਪਬਲਿਕ ਦੀ ਸਹੂਲਤਾਂ ਦੇਣ ਦੇ? ਵੋਟਾਂ ਇੱਕੀ ਤਰੀਕ ਨੂੰ ਹੈ ਔਰ ਅਸੀਂ ਵੋਟਾਂ ਦੇ ਵਿੱਚ ਆਪਣੇ ਵਾਰਡ ਦੇ, ਆਪਣੇ ਇਲਾਕੇ ਦੇ ਕੌਂਸਲਰਾਂ ਨੂੰ ਕੀ ਦਵਾਂਗੇ? ਦੋਸਤੋ, ਤੁਸੀਂ ਦੇਖ ਸਕਦੇ ਹੋ ਬੈਂਡ ਹੋਇਆ ਹੋਇਆ, ਕੋਈ ਚੀਜ਼ ਇਹਦੇ ਵਿੱਚ ਵੱਜੀ ਆ। ਆ ਦੇਖੋ, ਬੈਂਡ ਹੋਇਆ ਲੋਹੇ ਦਾ, ਆ ਦੇਖ ਸਕਦੇ ਹੋ। ਇਹ ਬੈਂਡ ਕੋਈ ਹੱਥ ਨਾਲ ਜਾਂ ਕੋਈ ਟੂ ਵੀਲਰ ਨਾਲ ਨਹੀਂ, ਇਹ ਕੋਈ ਚੀਜ਼ ਇਹਦੇ ਵਿੱਚ ਵੱਜੀ ਆ ਜਿਹਦੇ ਕਰਕੇ ਇਹ ਬੈਂਡ ਹੋਇਆ। ਔਰ ਤੁਸੀਂ ਦੇਖੋ ਗਿਰੂਗਾ ਔਰ ਲਾਜ਼ਮ ਹੈ ਕੋਈ ਦੁਰਘਟਨਾ ਦਾ ਕਾਰਨ ਬਣੂਗਾ। ਪਰਮਾਤਮਾ ਮੇਰੇ ਲੁਧਿਆਣੇ ਦੇ ਵਾਸੀਆਂ ਦੀ ਲੰਬੀ ਉਮਰ ਕਰੇ, ਮੇਰੇ ਪੰਜਾਬ ਦਾ ਹਰ ਬਸ਼ਿੰਦਾ ਤੰਦਰੁਸਤ ਰਵੇ, ਪਰ ਰੱਬ ਨਾ ਕਰੇ ਅਗਰ ਕਿਸੇ ਵੀ ਬੰਦੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਇਸ ਅੰਡਰ ਬ੍ਰਿਜ ਦੇ ਉੱਤੇ, ਤਾਂ ਦੋਸਤੋ ਮੈਂ ਜ਼ਰੂਰ ਹਦਾਇਤ ਕਰੂੰਗਾ ਕਿ ਪਤਾ ਕੀਤਾ ਜਾਵੇ ਵੀ ਇਸ ਇਸ ਇਹ ਜਿਹੜੇ ਸਕੈਫੋਲਡਿੰਗ ਲਗਾਉਣ ਵਾਲੀ ਕੰਪਨੀ ਕੌਣ ਹੈ, ਸੁਸਾਇਟੀ ਕਿਹੜੀ ਹੈ, ਕਿਹੜੇ ਆਫੀਸਰਸ ਨੇ ਇਹਨਾਂ ਨੂੰ ਅਥੋਰਾਈਜ਼ਡ ਕੀਤਾ ਇੱਥੇ ਖੜੇ ਕਰਨਾ, ਔਰ ਉਹਨਾਂ ਦੇ ਖਿਲਾਫ ਬਾਏ ਨੇਮ ਅਰਜੀ ਦਿੱਤੀ ਜਾਵੇ। ਦੋਸਤੋ, ਲੋਕਾਂ ਦੇ ਅੰਦਰ ਜਾਗਰਤੀ ਦਾ ਹੋਣਾ ਬਹੁਤ ਜ਼ਰੂਰੀ ਆ। ਅਗਰ ਓਮੈਕਸ ਫਲੈਟਾਂ ਦਾ ਕੋਈ ਵੀ ਬੰਦਾ ਇਹਦੇ ਵਿੱਚ ਜ਼ਿੰਮੇਵਾਰ ਪਾਇਆ ਜਾਂਦਾ, ਚਾਹੇ ਕਾਰਪੋਰੇਸ਼ਨ ਦਾ, ਚਾਹੇ P W D B and R ਦਾ, ਚਾਹੇ ਗਲਾਡਾ ਦਾ, ਕੋਈ ਵੀ ਬੰਦਾ ਅਗਰ ਇਹ 'ਚ ਜ਼ਿੰਮੇਵਾਰ ਪਾਇਆ ਜਾਂਦਾ ਤਾਂ ਮੈਂ ਸਰਕਾਰ, ਦੇਖੋ ਲੋਕ ਐਪਰੀਸ਼ੀਏਟ ਕਰਕੇ ਜਾ ਰਹੇ ਆ, ਕਿੱਡਾ ਖਤਰਨਾਕ ਸੀਨ ਆ ਔਰ ਸਰਕਾਰ ਸੁੱਤੀ ਪਈ ਆ, ਸਰਕਾਰ ਸੁੱਤੀ ਪਈ ਆ। ਮੈਂ ਜ਼ਰੂਰ ਕਹੂੰਗਾ, ਰੱਬ ਨਾ ਕਰੇ ਅਗਰ ਕਿਸੇ ਦਾ ਨੁਕਸਾਨ ਹੁੰਦਾ ਤਾਂ ਉਹਨਾਂ ਬੰਦਿਆਂ ਨੂੰ ਬਾਏ ਨੇਮ ਰੱਖਿਆ ਜਾਵੇ, ਉਹਨਾਂ ਦੀਆਂ ਡਿਊਟੀਆਂ ਦੇ ਉੱਤੇ, ਉਹਨਾਂ ਦੀਆਂ ਨੌਕਰੀਆਂ ਦੇ ਉੱਤੇ, ਉਹਨਾਂ ਦੀਆਂ ਜੇਬਾਂ ਦੇ ਉੱਤੇ ਅਸਰ ਪਵੇ, ਤਾਂ ਜੋ ਅੱਗੇ ਤੋਂ ਇਦਾਂ ਦੀ ਅਣਗਹਿਲੀ ਨਾ ਕਰਨ। ਦੋਸਤੋ, ਲੋਕ, ਸਾਡਾ ਦੇਸ਼ ਵਿਦੇਸ਼ਾਂ ਦੇ ਨਾਲ ਮੁਕਾਬਲੇ ਕਰ ਰਿਹਾ, ਲੇਕਿਨ ਜਿੱਥੇ ਇਦਾਂ ਦੇ ਵੱਡੇ ਅਫਸਰ ਹਰੇਕ ਮਹਿਕਮੇ ਦੇ ਵਿੱਚ ਜ਼ਿੰਮੇਵਾਰ ਹੁੰਦੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ, ਉਹਨਾਂ ਨੂੰ ਬਚਾਉਣ ਵਾਸਤੇ ਸ਼ੜਯੰਤਰ ਰਚੇ ਜਾਂਦੇ ਆ, ਜਿਹਦੇ ਕਰਕੇ ਸਾਡੇ ਦੇਸ਼ ਦੇ ਵਿੱਚ ਇੱਕ ਕਰਪਸ਼ਨ ਵੱਧ ਰਹੀ ਆ। ਔਰ ਦੇਖੋ ਲੋਕ, ਤੁਸੀਂ ਸੀਨ ਦੇਖ ਸਕਦੇ ਹੋ, ਹਰ ਬੰਦਾ ਬਚ ਕੇ ਜਾ ਰਿਹਾ ਔਰ ਹਾਲਾਤ ਦੇਖੋ, ਪਤਾ ਨਹੀਂ ਕਿਹੜੀ ਚੀਜ਼ ਆ ਥੋੜੀ ਬਹੁਤੀ ਜਿਹੜੀ ਇਹਨੂੰ ਰੋਕ ਕੇ ਖੜੀ ਆ। ਅਗਰ ਉਹ ਪਿਛਲੇ ਪਾਸਿਓਂ ਮਾੜੀ ਜੀ ਚੀਜ਼ ਚੱਕਤੀ ਕਿਸੇ ਬੰਦੇ ਨੇ, ਇਹ ਸਾਰੇ ਦਾ ਸਾਰਾ ਥੱਲੇ ਗਿਰੂਗਾ ਔਰ ਕਿਸੇ ਲਈ ਜਾਨਲੇਵਾ ਸਾਬਿਤ ਹੋ ਸਕਦਾ। ਔਰ ਕਾਰਪੋਰੇਸ਼ਨ, ਸਰਕਾਰ, ਡੀਸੀ ਲੁਧਿਆਣਾ, ਡੀਸੀ ਲੁਧਿਆਣਾ ਇਹਦੇ ਲਈ ਜ਼ਿੰਮੇਵਾਰ ਹੋਣਗੇ। ਮੈਂ ਪਬਲਿਕ ਨੂੰ ਜ਼ਰੂਰ ਕਹੂੰਗਾ ਕਿ ਇਹਨਾਂ ਉੱਚ ਅਧਿਕਾਰੀਆਂ ਨੂੰ ਬਾਏ ਨੇਮ ਆਪਣੀ ਐਫ ਆਈ ਆਰ ਦੇ ਵਿੱਚ, ਆਪਣੀ ਸ਼ਿਕਾਇਤ ਦੇ ਵਿੱਚ ਰੱਖਿਆ ਜਾਵੇ। ਦੋਸਤੋ, ਜਾਨਲੇਵਾ ਸਾਬਿਤ ਹੋ ਸਕਦਾ ਇਹ ਸਕੈਫੋਲਡਿੰਗ ਆਉਣ ਵਾਲੇ ਸਮੇਂ ਵਿੱਚ।